Amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਸੀ ਡਿਵੀਜ਼ਨ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਇੱਕ ਹੋਟਲ 'ਚ ਰੇਡ ਕਰਕੇ ਦੇਹ ਵਪਾਰ ਦਾ ਧੰਦਾ ਕਰਨ ਵਾਲੇ 7 ਲੜਕੀਆਂ ਤੇ 5 ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਏਸੀਪੀ ਨੇ ਦੱਸਿਆ ਹੈ ਕਿ 5 ਤੋਂ 6 ਮਹੀਨੇ ਇਸ ਹੋਟਲ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ। ਜਦੋਂ ਪੁਲਿਸ ਵੱਲੋਂ ਰੇਡ ਕੀਤੀ ਗਈ ਤਾਂ ਇੱਥੇ 7 ਲੜਕੀਆਂ ਤੇ 5 ਨੌਜਵਾਨਾਂ ਨੂੰ ਕਾਬੂ ਕੀਤਾ ਗਿਆ।
ਦੇਖੋ, ਸਾਡਾ ਅੰਮ੍ਰਿਤਸਰ ਬਹੁਤ ਇੱਕ ਪਵਿੱਤਰ ਧਰਤੀ ਹੈ। ਇੱਥੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਇਹ ਸ਼ਹਿਰ ਵਸਾਇਆ। ਸ਼੍ਰੀ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਇੱਥੇ ਹੈ, ਦੁਰਗਿਆਣਾ ਮੰਦਰ, ਸ਼ਹੀਦਾਂ ਦੀ ਧਰਤੀ, ਜਲਿਆਂਵਾਲਾ ਬਾਗ। ਇਸ ਇਲਾਕੇ ਦੇ ਵਿੱਚ ਸਾਨੂੰ ਪਿਛਲੇ ਦਿਨਾਂ ਤੋਂ ਖਬਰ ਮਿਲ ਰਹੀ ਸੀ, ਕੁਝ ਅਸਮਾਜਿਕ ਤੱਤਵ ਜਿਹੜੇ ਕਿ ਚੱਕਲਾ ਚਲਾਉਣ ਦਾ ਕੰਮ ਕਰਦੇ ਨੇ, ਕੋਈ ਹੋਮ ਸਟੇ ਲੈ ਕੇ, ਕੋਈ ਦੋ ਚਾਰ ਛੇ ਕਮਰਿਆਂ ਨੂੰ ਹੋਮ ਸਟੇ ਬਣਾ ਕੇ ਉਹਦੇ ਵਿੱਚ ਚੱਕਲਾ ਚਲਾਉਂਦੇ ਨੇ। ਇਸ ਸੰਬੰਧ ਵਿੱਚ ਸਾਡੇ SHO C division mister Neeraj Kumar, ਉਹਨਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਅਤੇ ਇੱਥੇ ਪੇਠੇ ਵਾਲੇ ਬਾਜ਼ਾਰ ਦੇ ਵਿੱਚ ਇੱਕ ਦੀਪ ਹੋਮ ਸਟੇ ਨਾਂ ਦਾ ਮਾਡਲ ਟਾਈਪ ਚੱਲਦਾ ਛੇ ਕਮਰਿਆਂ ਦਾ, ਅਤੇ ਉੱਥੇ ਰੇਡ ਕੀਤਾ ਇੰਸਪੈਕਟਰ ਸਾਹਿਬ ਨੇ ਖੁਦ। ਉੱਥੋਂ ਸਾਨੂੰ ਛੇ ਲੜਕੀਆਂ, ਦੋ ਲੜਕੇ ਜਿਹੜੇ ਕਸਟਮਰ ਸੀਗੇ ਉਹਨਾਂ ਦੇ, ਇਸ ਤੋਂ ਇਲਾਵਾ ਇੱਕ ਜਿਹੜਾ ਲੀਜ਼ 'ਤੇ ਲਿਆ ਸੀ ਇਹ ਮੋਟਲ ਅਤੇ ਪਲੱਸ ਉਹਨਾਂ ਦਾ ਮੈਨੇਜਰ ਇੱਕ, ਉਹਨੂੰ ਗ੍ਰਿਫਤਾਰ ਕੀਤਾ। ਜੋ ਇਹਨਾਂ ਦੋਸ਼ੀਆਂ ਨੂੰ ਰੰਗੇ ਹੱਥੋਂ ਗ੍ਰਿਫਤਾਰ ਕੀਤਾ, ਜਿੱਥੇ ਯੂਜ਼ਡ ਕੰਡੋਮਸ ਔਰ ਅਨਯੂਜ਼ਡ ਭਾਰੀ ਮਾਤਰਾ 'ਚ ਪੈਕਡ ਕੰਡੋਮਸ ਮਿਲੇ ਸਾਨੂੰ। ਕੁਛ ਪੈਸੇ ਜਿਹੜੇ ਕਸਟਮਰ ਨੂੰ ਭੁਗਤਾ ਕੇ ਇਹਨਾਂ ਨੇ ਲੜਕੀਆਂ ਨੇ ਲਏ ਸੀਗੇ, ਉਹ ਕਰੀਬ 25,000 ਦੇ ਕਰੀਬ ਹੈ।
ਸਰ, ਇਹ ਜਿਹੜੀਆਂ ਲੜਕੀਆਂ ਹੈਗੀਆਂ, ਕਿਹੜੇ ਕਿਹੜੇ ਸ਼ਹਿਰ ਦੀਆਂ ਹੈਗੀਆਂ ਸਰ?
ਦੇਖੋ, ਲੜਕੀਆਂ ਅਸਾਮ ਤੋਂ ਨੇ, ਲੁਧਿਆਣੇ ਤੋਂ, ਸਾਡੇ ਮਕਬੂਲਪੁਰੇ ਤੋਂ, ਉੱਤਰਾਖੰਡ ਤੋਂ ਲੜਕੀਆਂ ਨੇ, ਤਰਨ ਤਾਰਨ ਤੋਂ ਨੇ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਹਾਂਜੀ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਜੀ, ਪਿਛਲੇ 8 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ। ਪਿੱਛੇ ਵਿੱਚ ਬੰਦ ਵੀ ਹੋ ਗਿਆ ਸੀਗਾ, ਜਦੋਂ ਲੀਜ਼ 'ਤੇ ਨਵੇਂ ਬੰਦੇ ਨੇ ਲੈ ਲਿਆ, ਕੁਛ ਦੇਰ ਬੰਦ ਰਿਹਾ, 2-3 ਮਹੀਨੇ ਬੰਦ ਰਿਹਾ। ਉਸ ਤੋਂ ਬਾਅਦ 3 ਤੋਂ 4 ਮਹੀਨੇ ਤੋਂ ਚੱਲ ਰਿਹਾ ਸੀ ਇਹ ਕੰਮ ਔਰ ਇਹ ਬਿਲਕੁਲ ਗਲੀ ਦੇ ਵਿੱਚ ਸੀਗਾ, ਪੇਠੇ ਵਾਲੇ ਬਾਜ਼ਾਰ। ਇੱਥੇ ਪਤਾ ਨਹੀਂ ਸੀ ਲੱਗ ਰਿਹਾ, ਲੇਕਿਨ ਤੁਹਾਨੂੰ ਪਤਾ ਪੰਜਾਬ ਪੁਲਿਸ ਅਗਰ ਕੋਈ ਕੰਮ ਕਰਨ 'ਤੇ ਆ ਜਾਵੇ ਤੇ ਅਸੀਂ ਮਗਰ ਚੜ੍ਹ ਗਏ ਸੀ ਇਹਨਾਂ ਦੇ ਅਤੇ ਉਦੋਂ ਪ੍ਰਾਪਤੀ ਹੋਈ ਸਾਨੂੰ।
ਸਰ, ਕਿੰਨੀਆਂ ਟੋਟਲ ਲੜਕੀਆਂ ਤੇ ਲੜਕੇ ਫੜੇ ਗਏ?
ਸੱਤ ਲੜਕੀਆਂ ਨੇ, ਦੋ ਲੜਕੇ ਜਿਹੜੇ ਕਸਟਮਰ ਸੀਗੇ, ਇੱਕ ਮੈਨੇਜਰ ਹੈ, ਇੱਕ ਜਿਹੜਾ ਓਨਰ ਸੀਗਾ ਤੇ ਇੱਕ ਪੰਜ, ਇੱਕ ਹੋਰ ਸੀਗਾ ਨਾਲ, ਪੰਜ ਬੰਦੇ ਟੋਟਲ।
ਕਿੰਨੀ ਸਰ, ਇਹਨਾਂ ਦੀ ਉਮਰ ਕਿੰਨੀ ਲਗਭਗ?
ਲੜਕੀ ਕਿੰਨਾ ਦੀ?
ਲੜਕੀਆਂ ਦੀ।
ਲੜਕੀਆਂ ਸਾਰੀਆਂ ਵਿੱਚ ਜਿਹੜਾ ਕਰੀਬ 25 ਸਾਲ ਤੋਂ ਲੈ ਕੇ 32 33 ਸਾਲ ਤੱਕ ਲੜਕੀਆਂ ਨੇ।
ਸਰ, ਕੋ ਹੋਰ ਵੀ ਉਸ ਤੋਂ ਕੋਈ ਬਰਾਮਦ ਹੋਇਆ ਜੀ?
ਤੇ ਇੱਕ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਰਾਮਦਗੀ ਦੀ ਗੱਲ ਜੇ ਕਰੀਏ ਤੇ ਫਿਰ ਉਹ ਯੂਜ਼ਡ ਅਨਯੂਜ਼ਡ ਜਿਹੜੇ ਪ੍ਰੋਟੈਕਸ਼ਨਸ ਜਿਹੜੀਆਂ ਯੂਜ਼ ਕਰਦੇ ਨੇ ਲੋਕ।
ਲੜਕੀਆਂ ਨਸ਼ਾ ਵੀ ਕਰਦੇ ਆ ਜੀ?
ਉਹ ਨਹੀਂ, ਨਸ਼ਾ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ। ਇਹਨਾਂ ਦਾ ਮੈਡੀਕਲ ਵੀ ਅਸੀਂ ਕਰਾਉਣ ਜਾ ਰਹੇ ਹਾਂ ਹੁਣ, ਉਸ ਤੋਂ ਬਾਅਦ ਮੈਡੀਕਲ ਹੀ ਹੋਏਗਾ, ਉਸ ਤੋਂ ਵੀ ਪਤਾ ਲੱਗ ਜਾਏਗਾ। ਫਰਦਰ ਰਿਮਾਂਡ ਲਵਾਂਗੇ ਇਹਨਾਂ ਦਾ, ਜਿਹੜੇ ਦੋਸ਼ੀ ਨੇ।
ਕਿੰਨੀ ਦੇਰ ਤੋਂ ਚੱਲ ਰਿਹਾ ਸਰ ਕੰਮ ਇਹ?
ਕਰੀਬ 4 ਤੋਂ 5 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ। ਪਿੱਛੇ ਬੰਦ ਵੀ ਰਿਹਾ 2-3 ਮਹੀਨੇ ਅਸੀਂ। ਜਦੋਂ ਦਬਿਸ਼ ਦਿੱਤੀ, ਇਹਨੂੰ ਪਤਾ ਲੱਗਿਆ ਕਿ ਫਿਰ ਬੰਦ ਵੀ ਕਰ ਗਏ। ਉਸ ਤੋਂ ਬਾਅਦ ਫਿਰ ਸਟਾਰਟ ਹੋ ਗਿਆ ਤੇ ਫਿਰ ਸਾਡੇ ਕਾਬੂ ਆ ਗਿਆ।
Report GKR TV.